ਆਹ ਝੋਨਾ ਤਾਂ ਤਿਆਰ ਆ।
ਹੈਂ?
ਆਹ ਝੋਨਾ ਤਿਆਰ ਆ। ਆਹ ਦੇਖੋ।
ਚੱਲ ਕਰ ਸਟਾਰਟ। ਗਿੱਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਆ, ਹਾਲ ਚਾਲ ਤਾਂ ਠੀਕ ਆ। ਇੱਕ ਪਾਸੇ ਬਾਈ ਝੋਨਾ ਪੱਕਿਆ ਖੜਾ ਹਨਾ?
ਹਾਂਜੀ।
ਇੱਕ ਪਾਸੇ ਗਿੱਲ ਦੀ ਮਸ਼ੀਨ ਚੱਲਦੀ ਆ ਮੱਕੀ ਤੇ।
ਕਿਰਪਾ ਜੀ ਬਾਬੇ ਦੀ।
ਇਹ ਗਿੱਲ ਬਾਈ ਬਿਜਾਈ ਆ, ਕਣਕ ਵਾਲੀ ਆ ਫਿਰ ਕਿਹੜੀ ਆ?
ਕਣਕ ਵਾਲੀ ਆ ਵੀਰੇ।
ਅੱਛਾ।
ਹਾਂ, ਕਣਕ ਵੱਢ ਕੇ ਬਿਜਾਈ ਕੀਤੀ ਹੋਈ ਸੀ ਇਹਨਾਂ ਨੇ।
ਇਹ ਇੰਨੀ ਲੇਟ ਕਾਹਤੇ ਹੋ ਗਈ ਮੱਕੀ
ਇਹਨਾਂ ਨੇ ਅਸਲ ਬਿਜਾਈ ਓ ਲੇਟ ਕੀਤੀ ਆ।
ਅੱਛਾ, ਮੱਕੀ ਦੀ ਬਿਜਾਈ ਓ ਲੇਟ ਕਰੀ ਆ।
ਹਾਂ, ਬਿਜਾਈ ਓ ਲੇਟ।
ਬੀਜ ਕੇ ਵੀ ਤੁਸੀਂ ਗਏ ਹੋਣੇ ਆ?
ਹਾਂਜੀ, ਬੀਜ ਕੇ ਵੀ ਆਪੇ ਹੀ ਗਏ ਆ ਜੀ।
ਠੀਕ ਆ।
ਹਾਂਜੀ।
ਬਾਈ, ਅੱਜ ਤਰੀਕ ਕਿੰਨੀ ਆ?
ਅੱਜ 12 ਤਰੀਕ ਆ ਬਾਈ।
12 ਤਰੀਕ ਆ ਅੱਜ। ਖੜੇ ਆ ਬਾਠਾਂ ਪਿੰਡ ਆ, ਬਾਠਾਂ, ਬਾਠਾਂ ਹੀ ਪੈਂਦਾ ਨਾ?
ਹਾਂਜੀ, ਬਾਠਾਂ।
ਬਾਠਾਂ ਪੈਂਦਾ ਇਹ।
ਭਾਮੀਆਂ ਤੇ ਬਾਠਾਂ ਦੇ ਵਿਚਾਲੇ ਖੜੇ ਆ। ਆਹ ਦੇਖ ਲਓ, ਜੀਰੀ ਪੱਕੀ
ਖੜੀ ਆ। ਅੱਜ ਵਿਸ਼ਾਲ ਮਸ਼ੀਨ ਚੱਲਦੀ ਆ। ਇੱਧਰ ਦੇਖੋ, ਇੱਕ ਪਾਸੇ ਤਾਂ ਝੋਨਾ ਪੱਕਿਆ ਖੜਾ ਹੈ ਹਨਾ। ਇਹ ਨਹੀਂ ਕਈ ਵੀਰ ਹੁਣ ਕਹਿਣਗੇ ਵੀਡੀਓ ਯਾਰ ਪੁਰਾਣੀ ਆ, ਬਾਕੀ ਸਬੂਤ ਆ ਬਾਈ। ਇਹ ਹੈਗਾ ਝੋਨਾ, ਇੱਧਰ ਵੀ ਖੜਾ ਝੋਨਾ ਹਨਾ। ਕੰਬਾਈਨਾਂ ਵਾਲੇ ਭਰਾ ਆਪਣੇ ਗਿੱਲ।
ਹਾਂਜੀ।
ਝੋਨੇ ਦੀਆਂ ਤਿਆਰੀਆਂ ਕਰਦੇ ਵੀ ਝੋਨੇ ਦਾ ਕੱਟ ਕਦੋਂ ਲਾਈਏ।
ਬਿਲਕੁਲ ਬਾਈ।
ਗਿੱਲ ਦੀ ਵਿਸ਼ਾਲ ਹਜੇ ਮੱਕੀ ਤੇ ਚੱਲੀ ਹੋਰ ਗਿੱਲ ਬਾਈ?
ਮੱਕੀ ਤੇ ਚੱਲਦੀ ਹੈ ਜੀ। ਹੋਰ ਬਹੁਤ ਸੀਜ਼ਨ ਬਾਬੇ ਦੀ ਪੂਰੀ
ਸੀਜ਼ਨ ਵਧੀਆ ਲੱਗ ਗਿਆ? ਬਾਕੀ ਹੋਰ ਵੀਡੀਓ ਤਾਂ ਬਹੁਤ ਪਾਈਆਂ ਅੱਜ ਮੱਕੀ ਦੇ ਹੀ ਹਨਾ, ਜੋ ਵੀ ਕੰਮ ਸੀਜ਼ਨ, ਜੋ ਵੀ ਕੰਮ ਦੀ ਗੱਲ ਆਪਾਂ ਮੱਕੀ ਦੀ ਉਹ ਕਰਾਂਗੇ ਅੱਜ।
ਹਾਂਜੀ।
ਝੋਨਾ ਤਾਂ ਤੁਹਾਨੂੰ ਵੈਸੇ ਦਿਖਾਇਆ ਹੀ ਆ। ਵਧੀਆ ਲੱਗ ਗਿਆ ਗਿੱਲ ਬਾਈ ਸੀਜ਼ਨ?
ਬਹੁਤ ਵਧੀਆ ਬਾਈ।
ਨਾਲੇ ਮੈਨੂੰ ਪਤਾ ਲੱਗਿਆ ਵੀ ਐਤਕੀਂ ਗ੍ਰਹਿ ਰਿਹਾ ਤੇਰੇ ਕੋਲ।
ਗ੍ਰਹਿ ਰਿਹਾ ਬਾਈ।
ਹੈਂ?
ਥੋੜ੍ਹੀ ਜਿਹੀ ਵੀਡੀਓ ਵੂਡੀਓ ਪਾਏ ਤੋਂ ਵਿੱਚ ਹੁੰਦੇ ਨੇ ਬੰਦੇ ਨੈਗੇਟਿਵਿਟੀ ਵਾਲੇ।
ਕਦੇ ਤਾਂ ਮਸ਼ੀਨ ਨੇ ਬਾਈ ਨੁਕਸਾਨ ਕਰਤਾ ਕੋਈ, ਫਿਰ ਨੰਬਰ 2 ਤੇ ਬੋਰ ਖੜ ਗਿਆ।
ਹਾਂਜੀ।
ਪਤਾ ਨਹੀਂ ਕੀ ਕੀ ਇਹ ਰੀਲਾਂ ਪਾਉਂਦਾ ਤਾ, ਦੇਖ ਕੇ ਬੜਾ ਯਾਰ ਅਜੀਬ ਜਿਹਾ ਲੱਗਦਾ ਤਾ ਵੀ ਹਨਾ ਵੀ।
ਹਾਂਜੀ ਬਾਈ।
ਬੜਾ ਸਾਲਾ ਉਹ ਕੰਮ ਖਰਾਬ ਹੁੰਦਾ।
ਹਾਂਜੀ, ਹਾਂਜੀ।
ਇਹ ਆਪਣੇ ਪਿੰਡ ਦੇ ਤਾਂ ਨੇੜੇ ਹੀ ਪੈਂਦਾ ਗਿੱਲ ਬਾਈ ਆ ਨਾ?
3 ਕੁ ਕਿਲੋਮੀਟਰ ਹੈ ਜੀ।
ਠੀਕ ਆ।
ਹਾਂ, ਵਿਚਾਲੇ ਆ ਜਾਂਦਾ ਬਡਲਾ।
ਠੀਕ ਆ।
ਬਡਲੇ ਤੋਂ ਅਗਲਾ ਆਪਣਾ।
ਹਜੇ ਹੁਣ ਹੋਰ ਵੀ ਰਹਿੰਦੀ ਹੈ ਮੱਕੀ?
ਹਾਂ ਬਾਈ।
ਕਿੰਨੇ ਕਿੱਲੇ ਰਹਿੰਦੇ ਹੋਰ?
ਮਤਲਬ 10-15 ਕੁ ਕਿੱਲਿਆਂ ਦੇ ਅੱਟੇ ਸੱਟੇ 'ਚ ਰਹਿੰਦੇ ਨੇ।
10-15 ਕਿੱਲਿਆਂ ਦਾ ਰਹਿੰਦਾ।
15 ਕੁ ਕਿੱਲੇ ਹੋਣਗੇ।
ਠੀਕ ਆ।
ਟੁੱਟਵੇਂ ਜੇ।
ਯਾਨੀ ਮੰਨ ਲਾ ਰਿਪੇਅਰ ਦਾ ਖਰਚਾ ਨਿਕਲ ਗਿਆ।
ਨਿਕਲ ਹੀ ਜਾਂਦਾ ਜੀ, ਨਿਕਲ।
ਠੀਕ ਆ। ਕਿੰਨੀਆਂ ਮਸ਼ੀਨਾਂ ਚਲੇ ਨੇ ਗਿੱਲ ਬਾਈ ਐਤਕੀਂ ਮੱਕੀ ਦੇ?
ਮੱਕੀ ਦੇ ਬਾਈ ਤਿੰਨ ਕਟਰ ਤੇ ਚੱਲੀਆਂ ਸੀਗੀਆਂ।
ਐਤਕੀਂ?
ਐਤਕੀਂ।
ਮੱਕੀ ਵਾਲੇ ਕਟਰਾਂ ਠੀਕ, ਠੀਕ ਆ।
ਮੱਕੀ ਵਾਲੇ ਕਟਰ ਤਿੰਨ। ਤਿੰਨ ਥ੍ਰੈਸ਼ਿੰਗ ਤੇ ਚੱਲੀਆਂ ਸੀਗੀਆਂ।
ਟੋਕਰੀ ਤੇ?
ਹਾਂ, ਟੋਕਰੀ ਤੇ।
ਠੀਕ ਆ, ਵਧੀਆ ਹੋ ਗਿਆ ਕੰਮ।
ਹਾਂ, ਛੇ ਮਸ਼ੀਨਾਂ ਚੱਲੀਆਂ ਤੀ।
ਠੀਕ ਆ।
700, 675 ਕਿੱਲਾ ਵੱਢਿਆ ਤੀ।
ਸਾਰੀਆਂ ਮਸ਼ੀਨਾਂ ਨੇ?
ਤਿੰਨ ਨੇ।
ਅੱਛਾ।
ਜਿਹੜਾ ਪਹਿਲਾਂ ਪਹਿਲਾਂ ਵੱਢ ਲਿਆ ਜਾਂ ਸੀਜ਼ਨ ਚੱਲਦੇ ਚ।
ਠੀਕ ਆ।
ਇਹ ਤਾਂ ਕੋਈ ਗੜਤੀ ਮੜਤੀ ਜੀ ਮਾਰੀ ਨਹੀਂ, ਇਹ ਮੇਰਾ ਖਿਆਲ ਉਹੀ 60-70 ਕੁ ਕਿੱਲੇ ਇਹ ਹੋ ਗਏ ਹੋਣੇ ਆ ਟੁੱਟਵੇਂ ਜੇ।
ਜਿਹੜੇ ਆ ਬਾਅਦ ਚ ਵਾਲੇ ਆ।
ਹਾਂ, ਇੰਨੇ ਕੁ ਹੋ ਗਏ ਹੋਣੇ ਆ।
ਜੀ, ਠੀਕ ਆ। ਜਿਹਨੇ ਦੂਈਆਂ ਦੋ ਖੜਾ ਲਈਆਂ ਤੇ ਇੱਕੋ ਚਲਾ ਕੇ ਠੀਕ ਆ।
ਹਾਂ, ਦੋ ਖੜਾ ਲਈਆਂ ਤੀ। ਹਾਂਜੀ।
ਇਹ ਨਿਊ ਗੁਰਦੀਪ ਦਾ ਕਟਰ ਆ, ਵਿਸ਼ਾਲ ਦੀ ਮਸ਼ੀਨ ਆ। ਬਾਕੀ ਆਪਾਂ ਮਾਲ ਵੀ ਦੇਖਦੇ ਆ ਨਾ, ਮਸ਼ੀਨ ਦੀ ਤੋਰਾ ਵੀ ਦੇਖਦੇ ਆ, ਅਰ ਵਢਾਈ ਵੀ ਦੇਖਦੇ ਆ। ਚੱਲੀਏ ਗਿੱਲ ਬਾਈ, ਦੇਖੀਏ।
ਹਾਂਜੀ।
ਬਾਕੀ ਜਿਵੇਂ ਆ ਹੁਣ ਇੱਥੇ ਨੇੜੇ ਆ ਗਏ ਆ ਨਾ, ਜਿਵੇਂ ਹੁਣ ਲਾਸਟ ਵਾਲੇ ਇਹ ਆ ਗਿੱਲ ਬਾਈ, ਫਿਰ ਲੇਬਰ ਦੀ ਖੇਤ ਵਾਲੇ ਐਤਕੀਂ ਰੱਖੀ ਹੋਈ ਨਹੀਂ ਕਿਸੇ ਨੇ ਖੇਤ ਖੂਤ ਵਾਲੇ ਨੇ?
ਲੇਬਰ ਤਾਂ ਬਾਈ ਅਸੀਂ ਕਦੇ ਵੀ ਨਹੀਂ ਰੱਖਦੇ।
ਅੱਛਾ।
ਨਾ, ਬਿਲਕੁਲ ਵੀ ਨਹੀਂ।
ਜਿਵੇਂ ਹੁਣ
ਜਿੰਨੇ ਸਾਲ ਆਪਾਂ ਨੂੰ ਹੋ ਗਏ ਕੰਮ ਕਰਦੇ ਨੂੰ ਮੱਕੀ ਦਾ, ਆਪਾਂ ਨੇ ਕਦੇ ਲੇਬਰ ਨਾਲ ਰੱਖੀ ਓ ਨਹੀਂ।
ਅੱਛਾ, ਲੋੜ ਹੀ ਨਹੀਂ ਪੈਂਦੀ।
ਕੋਈ ਪ੍ਰੋਬਲਮ ਵੀ ਨਹੀਂ ਐਡੀ ਹੈਗੀ, ਮੁੰਡੇ ਕਾਰੀਗਰ ਬਹੁਤ ਨੇ ਚਲਾਉਣੇ ਵਾਲੇ।
ਬਸ ਮੇਨ ਗੱਲ ਤਾਂ ਆਹੀ ਆ।
ਹਾਂ, ਕਾਰੀਗਰੀ ਤੇ ਹੀ ਆ, ਮਾੜੀ ਮੋਟੀ ਛੱਲੀ ਕੋਈ ਰਹਿੰਦੀ ਆ, ਉਹ ਅਗਲੇ ਦੀ ਆਪਣਾ ਹੁੰਦਾ ਹੀ ਆ ਸਾਂਝੀ। ਆਹੋ। ਉਹ ਤੋਂ ਚੁਕਾ ਲੈਂਦੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਸੁਥਰਾ ਜਮੇ ਹੀ ਕੰਮ।
ਬਾਕੀ ਛੱਲੀ ਇਹ ਇੱਕ ਗੱਲ ਆ, ਮੇਨ ਕਲਾਕਾਰੀ ਤਾਂ ਡਰਾਈਵਰ ਦੀ ਆ।
ਡਰਾਈਵਰ ਦੀ ਆ।
ਹਨਾ, ਆਪਾਂ ਕਟਰ ਨੂੰ ਕਹੀ ਜਾਈਏ।
ਬਿਲਕੁਲ ਬਾਈ, ਬਿਲਕੁਲ।
ਵੀ ਕਟਰ ਕੰਪਨੀ ਦਾ ਮਾੜਾ ਐ, ਚੰਗਾ ਐ, ਕਟਰ ਦਾ ਕੋਈ ਉਹ ਨਹੀਂ ਬਾਈ, ਮੱਕੀ ਦਾ ਜਿਹੜਾ ਵਢਾਈ ਆ ਨਾ, ਮੁੱਕਦੀ ਆ ਗੱਲ ਡਰਾਈਵਰ ਤੇ ਆ ਕੇ।
ਬਿਲਕੁਲ। ਮੁੱਕਦੀ ਆ ਡਰਾਈਵਰ ਤੇ ਗੱਲ।
ਹਾਂ, ਇੱਧਰ ਬਾਈ ਨਿਕਲ ਗਏ ਦੋ ਤਿੰਨ ਡੈਕ ਤਾਂ।
ਹਾਂਜੀ, ਹਾਂਜੀ।
ਝਾੜ ਤਾਂ ਚੰਗਾ ਨਿਕਲਦਾ।
ਝਾੜ ਚੰਗਾ, ਮੂਹਰੇ ਦੀ ਚੜ੍ਹਨਾ ਤੀ ਬਾਈ।
ਹਾਂ, ਨਹੀਂ।
ਹਾਂ, ਮੂਹਰੇ ਦੀ ਦੇਖ ਹੋਊਗਾ।
ਬਹੁਤ ਸੋਹਣਾ ਮਾਲ ਆ, ਮਸ਼ੀਨ ਨੇ ਕੱਢਦੀ ਆ ਵਿਸਾਲ 435।
435।
ਠੀਕ ਆ ਬਾਈ। ਦਸ਼ਮੇਸ਼, ਉਹ ਦਸ਼ਮੇਸ਼ ਕਿਵੇਂ ਚੱਲੀ ਆ ਆਪਣੇ ਵਾਲੀ?
ਦਸ਼ਮੇਸ਼ ਬਹੁਤ ਸੋਹਣੀ ਚੱਲੀ ਆ ਬਾਈ।
ਵਧੀਆ ਚੱਲੀ ਆ।
ਮੈਂ ਕਹਿੰਦਾ
ਮੈਂ ਤਾਂ ਇੱਕ ਗੱਲ, ਤੇਰੇ ਰੀਲਾਂ ਸਟੋਰੀਆਂ ਦੇਖਦਾ ਯਾਰ।
ਹਾਂਜੀ।
ਸਭ ਤੋਂ ਵੱਧ ਮਸ਼ੀਨ ਤਾਂ ਉਹੀ, ਉਹਦੀ ਸਟੋਰੀ ਮੈਂ ਵੀ ਜ਼ਿਆਦਾ ਹੀ ਉਹੀ ਚਲਾਈ ਆ।
ਹਾਂ ਬਾਈ, ਚਾਅ ਉਹਦਾ ਸੀਗਾ ਨਵੀਂ ਕਰਕੇ।
ਹਾਂ, ਨਵੀਂ ਦਾ ਐਂ ਵੀ ਨਵੀਂ ਕਰਕੇ ਕਹਿੰਦਾ ਵੀ।
ਹਾਂਜੀ, ਹਾਂਜੀ।
ਏਸੀ ਦਾ ਚਾਅ।
ਏਸੀ ਦਾ ਚਾਅ।
ਹੈਂ?
ਜੇ ਮੈਂ ਸੁਬਾਹ ਸ਼ਾਮ ਮੈਂ ਇਹਨਾਂ ਕੋਲ ਗੇੜਾ ਮਾਰਨਾ, ਦੁਪਹਿਰੇ ਦੁਪਹਿਰੇ ਏਸੀ ਵਾਲੀ ਕੋਲ ਚਲੇ ਜਾਣਾ।
ਅੱਛਾ।
ਹਾਂ, ਗਰਮੀ ਬਹੁਤ ਸੀਗੀ ਉਹਦੇ ਵਿੱਚ, ਮੱਕੀ 'ਚ।
ਹਾਂ।
ਤੇ 2 ਘੰਟੇ ਆਪਣੇ ਏਸੀ ਦੇ ਵਿੱਚੇ ਬੈਠਣਾ।
ਦੁਪਹਿਰਾ ਦੁਪਹਿਰਾ।
ਮਾਲਕ ਖੁਸ਼ ਹੋ ਗਏ ਜੀ, ਜਿਹੜੇ ਖੇਤਾਂ ਵਾਲੇ ਨੇ, ਅਗਲਾ ਵਿੱਚ ਬਹਿ ਜਾਂਦਾ ਸੀ।
ਟਰਾਲੀ ਲਾ ਕੇ, ਹੈ ਨਾ?
ਹਾਂਜੀ, ਹਾਂ।
ਮੱਕੀ ਦੇ ਵਿੱਚ ਟਰਾਲੀ ਦਾ ਬਾਈ ਵਿੱਚ ਕੋਈ ਵਾੜਦਾ ਨਹੀਂ, ਜਿੱਥੇ ਮਰਜ਼ੀ ਚੱਲ ਜਾਓ।
ਬਸ ਬਸ, ਆਹ ਖੇਤ ਗਿੱਲੇ ਨੇ ਜੀ, ਹੁਣ ਵੀ ਆ ਫੋਰ ਵੀਲ ਨਾਲ ਮਸ਼ੀਨ ਚੱਲਦੀ ਆ।
ਆਹ?
ਹਾਂ, 4x4 ਲੱਗਿਆ ਹੋਇਆ।
ਅੱਛਾ, 4x4 ਨਾਲ ਲੱਗਿਆ ਹੋਇਆ ਹੁਣ।
ਹਾਂਜੀ, 4x4 ਚੱਲਦਾ ਰਿਹਾ।
ਫੇਰ ਇਹਦਾ ਕੀ ਰੇਟ ਮਿਲਿਆ? 4x4 ਦਾ ਤਾਂ ਰੇਟ ਜ਼ਿਆਦਾ ਲੈਂਦੇ ਹੋਣਾ ਗਿੱਲ ਬਾਈ ਫੇਰ।
ਬਾਈ, ਹੁਣ ਵਾਲੀ ਤਾਂ ਮੱਕੀ ਦਾ ਰੇਟ ਵੈਸੇ ਹੀ ਵੱਧ ਲੈਂਦੇ ਆ।
ਅੱਛਾ।
ਹਾਂ।
ਵੀ ਆਹ ਟੁੱਟਵਾਂ ਆਉਣਾ ਵੀ ਹੈ ਨਾ, 5-4 ਕਿਲੋਮੀਟਰ।
ਇੱਕ ਤਾਂ ਬਾਈ ਹੁਣ ਮੇਨ ਤਾਂ ਗੱਲ, ਹੁਣ ਮੁੰਡੇ ਕਿਹੜਾ ਸਾਲ ਭਰ ਦੇ ਆਪਣਾ ਪੱਕੇ ਹੁੰਦੇ ਨੇ।
ਆਹੋ, ਇਹਨਾਂ ਇਹਨਾਂ ਨੇ ਵੀ ਹੁਣ ਕੰਮ ਛੱਡ ਕੇ ਆਉਣਾ।
ਨੇ ਕੰਮ ਛੱਡ ਕੇ ਆਉਣਾ ਹੈ। ਕੰਮ ਛੱਡ ਕੇ, ਕੰਮ ਛੱਡ
ਕੰਮ ਛੱਡ ਕੇ, ਨਾਲੇ ਫੇਰ ਐਂ ਵੀ ਤੈਨੂੰ ਵੀ ਹੁਣ 5-6 ਕਿਲੋਮੀਟਰ ਮਸ਼ੀਨ ਆਈ ਹੋਣੀ ਆ।
ਹਾਂਜੀ, 3-4 ਕਿਲੋਮੀਟਰ ਤਾਂ ਪੈ ਗਿਆ।
3-4 ਕਿਲੋਮੀਟਰ ਮਸ਼ੀਨ ਆਈ ਆ।
ਬਿਲਕੁਲ।
ਬਾਕੀ ਉਹ ਚੱਲਦੀ ਆ ਵਿਸਾਲ।
ਹਾਂਜੀ।
ਨਿਊ ਗੁਰਦੀਪ ਦਾ ਕਟਰ ਆ ਆਪਣੇ ਸੋਨੀ ਬਾਈ ਦਾ।
ਹਾਂਜੀ, ਸੋਨੀ ਬਾਈ ਦਾ ਕਟਰ ਆ।
ਵਧੀਆ ਚੱਲਦਾ ਗਿੱਲ ਬਾਈ ਕਟਰ?
ਬਾਈ, ਆਹ ਕਟਰ ਦਾ ਤੀਆ ਸੀਜ਼ਨ ਐ ਐਤਕੀਂ ਜਿਹੜਾ ਵਿਸਾਲ ਨੂੰ ਲੱਗਿਆ ਹੋਇਆ।
ਇਹਦਾ?
ਇਹਦਾ ਤੀਆ ਸੀਜ਼ਨ।
ਤੀਆ ਸੀਜ਼ਨ।
ਤੀਆ ਸੀਜ਼ਨ।
ਤੀਆ ਸੀਜ਼ਨ ਲਾਇਆ ਇਹਨੇ ਹੁਣ।
ਹਾਂ, ਤੀਆ ਸੀਜ਼ਨ ਲਾਤਾ।
ਅੱਛਾ।
ਆ ਹੁਣ ਤੁਹਾਡੇ ਸਾਹਮਣੇ ਆ, ਕੋਈ ਆਵਾਜ਼ ਨਹੀਂ ਹੈਗੀ ਕਟਰ ਦੀ।
ਕੋਈ ਮੰਨ ਲਾ ਜਿਵੇਂ ਬਲੇਡ ਬਲੂਡ ਆਪਾਂ ਲਾਏ?
ਬਿਲਕੁਲ ਵੀ, ਬਲੇਡ ਜ਼ਰੂਰ ਲੱਗ ਗਏ ਸਾਡੇ, ਚਲੋ ਵਢਾਈ ਬਹੁਤ ਹੋ ਗਈ ਤੀ ਨਾ।
ਅੱਛਾ।
ਹਾਂ, ਵਢਾਈ ਕਰਕੇ ਬਲੇਡ ਅਸੀਂ ਲਾਤੇ ਤੀ ਐਤਕੀਂ।
ਅੱਛਾ।
ਪਰ ਊਂ ਕਟਰ ਦੀ ਕੋਈ ਬ੍ਰੇਕ ਡਾਊਨ ਜਾਂ ਕੋਈ ਛਣਕਿਆ ਛੁਣਕਿਆ ਜਿਹਾ ਨਹੀਂ ਹੈਗਾ ਕਟਰ।
ਨਹੀਂ, ਗੁਰਦੀਪ ਦਾ ਕਟਰ ਬਾਈ ਸੁੱਧ ਹੈ ਬਹੁਤ ਆ।
ਆ ਦੇਖ ਲਓ ਹੁਣ ਤੋਰਾ ਖਿਚਾਈ ਦੇਖੋ ਇਹਦੀ ਕਿੰਨੀ ਆ।
ਹਾਂ, ਨਹੀਂ, ਮੱਕੀ ਬਥੇਰੀ ਆ। ਤੁਰਦਾ ਦੂਏ ਗੇਅਰ ਤੁਰਦੀ ਆ।
ਹਾਂ, ਦੂਏ ਗੇਅਰ 'ਚ।
ਦੂਏ ਲੋਚ ਚੱਲਦੀ ਆ ਮਸ਼ੀਨ।
ਹਾਂਜੀ, ਮੱਕੀ ਪੂਰੀ ਵਧੀਆ ਤਕੜੀ ਮੱਕੀ ਆ।
ਕੋਈ ਗੱਲ ਨਹੀਂ।
ਹਾਂ।
ਬਾਕੀ ਛੱਲੀ ਛੁੱਲੀ ਦਾ ਤਾਂ ਹੁਣ ਨਾਂ ਨਿਸ਼ਾਨ ਨਹੀਂ।
ਨਹੀਂ ਬਾਈ, ਛੱਲੀ ਵਾਲਾ ਕੋਈ ਰੌਲਾ ਨਹੀਂ।
ਇਹ ਬਾਈ ਡਰਾਈਵਰ ਤੇ ਹੀ ਹੁੰਦੀ ਆ ਕਲਾਕਾਰੀ, ਹਨਾ? ਇਹ ਤਾਂ ਬੈੱਡਾਂ ਦਾ ਵੀ ਨਹੀਂ ਪਤਾ ਲੱਗਦਾ ਗਿੱਲੇ ਕਰਕੇ।
ਗਿੱਲੇ ਕਰਕੇ ਜੀ। ਛੱਲੀ ਤਾਂ ਬਾਈ ਪਹਿਲਾਂ ਪਹਿਲਾਂ ਨਾ ਜਦੋਂ ਕਟਰ ਆਏ ਨੇ, ਹਾਂ, ਉਦੋਂ ਲੋਕਾਂ ਨੂੰ ਹੁੰਦਾ ਸੀਗਾ ਵੀ ਛੱਲੀ ਨੁਕਸਾਨ ਹੋਊਗਾ, ਪਰ ਐਵੇਂ ਦੀ ਕੋਈ ਪ੍ਰੋਬਲਮ ਹੈ ਨਹੀਂ ਗੀ।
ਗਿੱਲ ਬਾਈ, ਹੁਣ ਮੈਂ ਵੀ ਹੁਣ ਮਸ਼ੀਨ ਚਲਾਉਣਾ, ਇੱਕ ਚੀਜ਼ ਮੈਂ ਦੇਖੀ ਆ, ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਵੀ ਕਰੂੰਗਾ ਇੱਕ, ਹਨਾ, ਜਿਵੇਂ ਆਪਾਂ ਸਿਰੇ ਲਾਉਂਦੇ ਆ, ਹੁਣ ਤੇਰੇ ਕੋਲ ਤਾਂ ਆਪਦੀ ਮਸ਼ੀਨ ਆ।
ਹਾਂਜੀ।
ਜਿਵੇਂ ਆਪਾਂ ਹੁਣ ਸਿਰੇ ਲਾਉਂਦੇ ਆ, ਮੱਕੀ ਦਾ ਖੇਤ ਬੀਜ ਲਿਆ।
ਅਸੀਂ ਉਹ ਵੱਧ ਲਾ ਲੈਂਦੇ ਆ ਬਾਈ। ਹਾਂ, ਹਾਂ।
ਬੀਜ ਕੇ ਹੁਣ ਆਪਣੀ ਕੰਬਾਈਨ ਆ, ਘੱਟੋ ਘੱਟ ਵੀ ਇਹ ਪੰਜ ਗੇੜੇ, ਚਾਰ ਗੇੜੇ ਐਂ ਲੱਗੇ ਹੋਣ,
ਚਾਰ ਗੇੜੇ ਲੱਗਣ, ਫਿਰ ਘੁੰਮ ਘੁੰਮ ਕੇ ਲੱਗੀ ਜਾਂਦੀ ਆ।
ਖੁੱਲੀ ਡੁੱਲੀ ਹਨਾ, ਵੀ ਹੁਣ ਕਈ ਵੀਰਾਂ ਦੇ ਕਿਆ, ਕਈਆਂ ਦੇ ਇੱਕ ਗੇੜਾ ਆਪਣੇ ਕੰਬਾਈਨ ਇੱਕ ਗੇੜਾ ਲੈ ਜਾਂਦੀ ਆ, ਦੂਆ ਗੇੜਾ ਅੱਧਾ, ਸਿਆੜ ਸਿੱਧੇ ਹੁੰਦੇ, ਅੱਧੇ ਆਊਟ।
ਫਿਰ ਘੁੰਮ ਕੇ ਲੱਗਦੀ ਆ। ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਜ਼ਿਮੀਂਦਾਰ ਵੀ ਸਹੀ ਨੇ ਆਪਣੀ ਜਗ੍ਹਾ। ਖੇਤ ਆਪਾਂ ਲੇਜ਼ਰ, ਬਹੁਤ ਘੱਟ ਜ਼ਿਮੀਂਦਾਰ ਨੇ ਜਿਹੜੇ ਮੱਕੀ ਦੇ ਮੂਹਰੇ ਲੇਜ਼ਰ ਕਰਾਉਂਦੇ ਆ। ਅੱਛਾ। ਜੇ ਤਾਂ ਖੇਤ ਲੇਜ਼ਰ ਹੋਇਆ ਹੋਇਆ, ਹਾਂ, ਫੇਰ ਤਾਂ ਸਾਈਡਾਂ ਚਾਹੇ ਤੁਸੀਂ ਮਤਲਬ 12 ਗੇੜੇ ਲਾ ਲਓ, 12 ਸਿਆੜ ਕੱਢ ਲਓ। ਅੱਛਾ। ਸਾਈਡਾਂ ਵਾਲੇ, ਚਾਹੇ 15 ਕਰ ਲਓ ਉਹਨਾਂ ਨੂੰ।
ਠੀਕ ਆ।
ਜਿਹੜੇ ਖੇਤ ਲੇਜ਼ਰ ਨਹੀਂ ਹੈਗੇ, ਉੱਥੇ ਫਿਰ ਜਿਹੜੇ ਮਕੇਲੇ ਨੇ ਬਾਈ ਸਾਈਡਾਂ ਤੇ ਲੱਗੇ ਹੋਏ, ਮਕੇਲਿਆਂ ਦੇ ਉੱਪਰ ਪਾਣੀ ਚੜ੍ਹ ਜਾਂਦਾ, ਮੱਕੀ ਫਿਰ ਜੰਮਦੀ ਨਹੀਂ ਹੈਗੀ।
ਅੱਛਾ।
ਸਭ ਤੋਂ ਮੇਨ ਪ੍ਰੋਬਲਮ ਇਹ।
ਵੀ ਲੇਜ਼ਰ ਕਰਾਉਣਾ ਚਾਹੀਦਾ।
ਹਾਂ, ਖੇਤ ਲੇਜ਼ਰ ਹੋ ਕੇ ਮੱਕੀ ਬੀਜੀ ਹੋਵੇ, ਪਾਣੀ ਇੱਕ ਹਿਸਾਬ ਨਾਲ ਜਾਵੇ ਸਾਰੇ 'ਚ।
ਵੀ ਪਤਲਾ ਪਤਲਾ ਹੀ ਪਾਣੀ ਲੱਗਦਾ ਮੱਕੀ ਨੂੰ ਵੀ। ਹਾਂ। ਬਹੁਤਾ ਪਾਣੀ ਆ ਖੜਾ ਕੇ ਤਾਂ ਫਿਰ ਮੱਕੀ ਜੰਮਦਾ ਹੀ ਗਿੱਲੇ ਤਾਂ ਮਿੱਟੀ ਕੜੀ ਹੋ ਜਾਂਦੀ ਆ।
ਨਹੀਂ। ਹਾਂ, ਫਿਰ ਜੰਮਦਾ ਨਹੀਂ ਹੈਗਾ। ਹਾਂ ਬਾਈ, ਫਿਰ ਗਿੱਲੇ ਕਰਕੇ ਨਾ ਜੰਮਦਾ ਨਹੀਂ।
ਨਹੀਂ, ਮੈਂ ਉਹੀ ਗੱਲ ਦੇਖਦਾ ਨਾ, ਹੁਣ ਆਪਾਂ ਹੀ ਵੱਢਦੇ ਆ, ਹੁਣ ਕਈ ਵਾਰ ਯਾਰ ਆਊਟ ਗੇੜਾ ਲਾਉਂਦੇ ਆ ਇੱਕ, ਹੁਣ ਖੇਤ ਵਾਲੇ ਕੀ ਕਹਿੰਦੇ ਆ, ਯਾਰ ਬਾਈ ਸਿੱਧੇ ਸਿਆੜ ਲਾ ਯਾਰ, ਮਸ਼ੀਨ ਵਾਲੇ ਨੂੰ ਕਹਿ ਦਿੰਦੇ ਆ। ਚੱਲ ਆਪਣੇ ਕਿ ਨਹੀਂ ਸਾਰੇ ਲੋਕ ਘੱਟ ਜਾਣਕਾਰ ਆ ਮੱਕੀ ਦੇ।
ਬਿਲਕੁਲ ਬਾਈ, ਬਿਲਕੁਲ।
ਜਲੰਧਰ ਏਰੀਏ 'ਚ ਉੱਥੇ ਬੰਦੇ ਪੁੱਠਾ ਗੇੜਾ ਲੈ ਵੀ ਗਿਆ, ਜਿਵੇਂ ਉਹ ਪਰੇ ਗੇੜਾ ਲੈ ਗਿਆ, ਉਹਨਾਂ ਨੇ ਲੈ ਜਾਣਾ ਨਹੀਂ ਤਾਂ ਦੇਣਾ ਬਾਈ। ਹਾਂ। ਉਹਨਾਂ ਕਹਿਣਾ ਉਰਲੇ ਪਾਸੇ ਲਾ ਯਾਰ, ਲੇਬਰ ਤਾਂ ਆਹ ਫਿਰਦੀ।
ਬਾਈ, ਮੈਂ ਤੁਹਾਨੂੰ ਇੱਕ ਇਹ ਵੀ ਗੱਲ ਕਲੀਅਰ ਕਰਦਾ, ਇਹ ਵੀ ਅਗਲਿਆਂ ਦਾ ਵਹਿਮ ਆ ਵੀ ਕਟਰ 92 ਸਿਆੜਾਂ 'ਚ ਛੱਲੀ ਸੁੱਟਦਾ ਹੈ।
ਵੱਧ ਵੱਢਦਾ ਹੈ, ਵੱਧ ਸਫਾਈ ਆ, ਵੱਧ। ਮੈਂ ਦੇਖਿਆ ਤਜਰਬਾ, ਵੱਧ ਛੱਲੀ ਦਾ ਨਾਂ ਹੀ ਨਹੀਂ ਹੈਗਾ ਸੁੱਟਣਾ।
ਅਸੀਂ ਬਾਈ ਕਦੇ ਵੀ ਖੇਤ ਮਤਲਬ ਸਿਆੜਾਂ ਹਿਸਾਬ ਨਹੀਂ ਅਸੀਂ ਵੱਢਦੇ, ਅਸੀਂ ਖੇਤ ਦੀ ਲੰਬਾਈ ਦੇ ਹਿਸਾਬ ਨਾਲ ਵੱਢਦੇ ਹਾਂ। ਜਿੱਧਰ ਨੂੰ ਖੇਤ ਸਿਆੜ ਨਹੀਂ ਅਸੀਂ ਕਦੇ ਵੀ।
ਸਿਆੜ ਨਹੀਂ ਦੇਖਣਾ। ਜਿੱਧਰ ਨੂੰ ਖੇਤ ਲੰਬਾ,
ਜਿੱਧਰ ਨੂੰ ਖੇਤ ਲੰਬਾ ਹੈ, ਅਸੀਂ ਉੱਧਰ ਨੂੰ ਵੱਢਦੇ ਹਾਂ।
ਠੀਕ ਆ।
ਤੇ ਨੰਬਰ 2, ਅਸੀਂ ਅਗਲੇ ਨੂੰ ਕਹਿੰਦੇ ਆ ਵੀ ਤੂੰ ਭਾਈ ਵਿੱਚੇ ਛੱਲੀ ਲੱਭ ਲਾ।
ਹਾਂ, ਵੀ ਚੈੱਕ ਕਰ ਲਾ ਆਪਣਾ।
ਹਾਂ, ਛੱਲੀ ਲੱਭ ਲਾ।
ਨੁਕਸਾਨ ਦੱਸ।
ਬਸ ਕੰਬਾਈਨ ਘੁੰਮੇ ਨਾ, ਛੱਲੀ ਨਹੀਂ ਗਿਰਦੀ।
ਬਸ ਉਹੀ ਤਾਂ ਗੱਲ।
ਜੇ ਮਸ਼ੀਨ ਘੁੰਮਦੀ ਆ, ਫੇਰ ਛੱਲੀ ਗਿਰਦੀ।
ਯਾਰ, ਕਲਾਕਾਰੀ ਇਹ ਡਰਾਈਵਰ ਦੀ ਆ।
ਕਲਾਕਾਰੀ ਡਰਾਈਵਰ ਦੀ।
ਹੁਣ ਆਪਾਂ ਕਹਿ ਦਿੰਦੇ ਆ ਨਾ, ਹੁਣ ਕਈ ਵੀਰੇ ਕਹਿ ਦਿੰਦੇ ਆ, ਹੁਣ ਮੈਨੂੰ ਕੱਲ੍ਹ ਪਰਸੋਂ ਜਿਹੇ ਇੱਕ ਫੋਨ ਆਇਆ, ਬਾਈ ਯਾਰ ਐਮਪੀ ਦੇ ਵਿੱਚ ਤੂੰ ਕਟਰ ਲੈ ਕੇ ਚੱਲਿਆ, ਚੱਲਣਾ ਨਹੀਂ। ਠੀਕ ਆ, ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਅਸੀਂ ਨਹੀਂ ਚੱਲਾਂਗੇ, ਇੱਕ ਤਾਂ ਸਾਡਾ ਜਾਣੇ ਸੋਇਆਬੀਨ ਦਾ ਲਾ ਕੇ ਖੜੀ ਕਰ ਲਾਂਗੇ।
ਮਸ਼ੀਨ ਤਾਂ ਜਾਣੀ ਹੀ ਜਾਣੀ ਆ।
ਮਸ਼ੀਨ ਤਾਂ ਜਾਣੀ ਹੀ ਜਾਣੀ ਆ, ਨਾਲ ਫੇਰ ਮੋੜ ਲਿਆਵਾਂਗੇ।
ਬਿਲਕੁਲ ਜੀ, ਬਿਲਕੁਲ।
ਬਾਈ ਇਹ ਚੀਜ਼ ਹੁੰਦੀ ਆ ਬੰਦੇ ਦੇ ਉੱਪਰ, ਜਿਹੜਾ ਚਲਾਉਣੇ ਵਾਲਾ।
ਬਿਲਕੁਲ।
ਹੈਗਾ ਨਹੀਂ?
ਬਾਈ, ਵਿੱਚ ਬੰਦੇ ਹੁਣ ਫੋਰਮੈਨੀ 'ਚ ਗੱਲ ਕਰ ਲਾਂਦੇ ਨੇ, ਆਉਂਦੀ ਉਹਨਾਂ ਨੂੰ ਡਰਾਈਵਰੀ ਵੀ ਸਹੀ ਨਹੀਂ ਹੁੰਦੀ ਹੈ ਨਾ।
ਸਹੀ ਗੱਲ।
ਇਹ ਗੱਲ ਮੇਰੀ ਕਈਆਂ ਨੂੰ ਕੌੜੀ ਵੀ ਲੱਗਣੀ ਆ। ਉਹ ਫਿਰ ਫੋਨ ਕਰਕੇ ਤੇਰੇ ਮੇਰੇ ਵਰਗੇ ਨੂੰ ਪੁੱਛਦੇ ਆ, ਬਾਈ ਕਲੱਚ ਪਲੇਟ ਕਿਵੇਂ ਬੰਨ੍ਹੀਏ? ਬਾਈ ਉਹ ਦਾਣੇ ਮਾਰਦੀ ਆ। ਹੁਣ ਇੱਕ ਦਾ ਫੋਨ ਆਇਆ, ਬਾਈ ਸਟਾਪ ਵਾਕਰਾਂ ਦੇ ਉੱਤੇ ਹੀ ਦਾਣੇ। ਯਾਰ, ਜਦ ਆਪਾਂ ਦਾਣਾ ਨਹੀਂ ਸੈੱਟ ਕਰ ਸਕਦੇ ਮਸ਼ੀਨ ਦਾ।
ਮੇਨ ਗੱਲ ਨਾਲੇ।
ਮੇਨ ਗੱਲ।
ਮੇਨ ਪੁਆਇੰਟ ਆ ਇਹ।
ਮੇਨ ਪੁਆਇੰਟ ਆ।
ਹਾਂ, ਜੇ ਮਸ਼ੀਨ ਦਾ ਕੋਈ ਨੁਕਸ ਹੋਵੇ, ਚੱਲ ਕਲੱਚ ਪਲੇਟ ਦਾ ਮਸ਼ੀਨ ਦਾ, ਜ਼ਿਮੀਂਦਾਰ ਦਾ ਨੁਕਸਾਨ ਨਹੀਂ।
ਬਿਲਕੁਲ, ਜਦ ਤੱਕ ਆਪਾਂ ਦਾਣੇ ਦੀ ਸੈਟਲਮੈਂਟ ਹੀ ਨਹੀਂ ਕਰ ਸਕਦੇ, ਫਿਰ ਆਪਾਂ ਫੋਰਮੈਨ ਕਾਹਦੇ ਆ?
ਯਾਰ ਮੈਂ ਤੈਨੂੰ ਦੱਸਦਾ, ਮੈਨੂੰ ਹੁਣ ਤਾਂ ਸਵੇਰ ਦਾ ਤੈਨੂੰ ਆਪਾਂ 2-3 ਘੰਟੇ ਹੋ ਗਏ ਨਾ, 25-30 ਫੋਨ ਆ ਲਏ।
ਆ ਲਏ, ਆ ਲਏ।
25-30 ਫੋਨ ਆਹੀ ਆਏ ਆ। ਕੋਈ ਕਹਿੰਦਾ ਵੀਰੇ ਸਟਾਪ ਵਾਕਰਾਂ ਨੂੰ ਮਾਰਦੀ ਆ, ਕੋਈ ਕਹਿੰਦਾ ਸੀਪਾਂ ਨੂੰ ਮਾਰਦੀ ਆ।
ਆਜੋ ਬਾਈ, ਮਸ਼ੀਨ ਦੇ ਨੇੜੇ ਚੱਲਦੇ।
ਹਾਂ, ਤੂੰ ਹੁਣ ਐਂ ਦੱਸ ਵੀ ਸਟਾਪ ਵਾਕਰਾਂ ਸੀਪਾਂ ਆਪਾਂ ਬਿਨਾਂ ਦੇਖੇ ਕਿਵੇਂ ਹੱਲ ਕਰ ਦਈਏ?
ਨਹੀਂ ਹੱਲ ਹੁੰਦਾ ਬਾਈ।
ਬਾਈ, ਅਸਲ ਨਿੰਦਰ ਬਾਈ, ਜਿਹੜੀ ਫਸਲ ਆ ਨਾ, ਇਹ ਬੀਜ ਬਹੁਤ ਹੋ ਗਏ। ਹਰੇਕ ਬੀਜ
ਝੋਨੇ ਦਾ ਬੀਜ ਬਾਈ, ਜਿੰਨੇ ਕਿੱਲੇ ਵੱਢਣਾ, ਉਨੀ ਸੈਟਿੰਗ ਕਰਨੀ।
ਓਨੀ ਸੈਟਿੰਗ ਹੋਣੀ ਐ ਇਹਦੀ, ਹਰੇਕ ਖੇਤ ਦੀ ਆਪਣੀ ਸੈਟਿੰਗ ਆ।
ਹਾਂ, ਹਰੇਕ ਬੀਜ ਦੀ।
ਹਰੇਕ ਬੀਜ ਦੀ।
ਬਾਕੀ ਛੱਲੀ ਦਾ ਤਾਂ ਨਾਂ ਤੇ ਹੈ ਹੀ ਨਹੀਂ ਕੋਈ।
ਨਹੀਂ, ਨਹੀਂ ਬਾਈ, ਛੱਲੀ ਨਹੀਂ ਹੈਗੀ।
ਨਹੀਂ, ਕਟਰ ਨਿਊ ਗੁਰਦੀਪ ਦਾ ਬਾਈ ਸੈੱਟ ਚੱਲਦਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਕਟਰ।
ਤਿੰਨ ਸੀਜ਼ਨ ਲੱਗੇ ਹੋਏ ਕਟਰ ਦੇ ਹਨਾ।
ਇਹ ਤੀਆ ਸੀਜ਼ਨ ਆ ਬਾਈ ਇਹਦਾ।
ਨਹੀਂ, ਤਿੰਨ ਸੀਜ਼ਨਾਂ ਦੇ ਵਿੱਚ ਕਟਰ ਦੇ ਬਾਜੇ ਵੱਜ ਜਾਂਦੇ ਆ।
ਬਿਲਕੁਲ, ਬਿਲਕੁਲ।
ਜਿਹੜੇ ਮੱਕੀ ਦੇ ਵਿੱਚ ਮਸ਼ੀਨਾਂ ਚਲਾਉਂਦੇ ਆ, ਤਿੰਨ ਸੀਜ਼ਨਾਂ ਦੇ ਬਾਅਦ ਕਟਰ ਨੂੰ ਕਬਾੜ ਦੱਸਦੇ ਆ।
ਕਬਾੜ ਦੱਸਦੇ ਆ।
ਵੀ ਇਹ ਸਾਡੇ ਕੰਮ ਦਾ ਨਹੀਂ ਰਿਹਾ।
ਹਾਂ ਜੀ ਹਾਂ, ਸਹੀ ਆ।
ਆਹ ਚੱਲਦਾ ਨਿਊ ਗੁਰਦੀਪ ਦਾ ਕਟਰ।
ਆਹ ਕਟਰ ਚੱਲ ਰਿਹਾ, ਕਰੋ ਚੈੱਕ।
ਤੋਰਾ ਚੈੱਕ ਕਰੋ, ਆਵਾਜ਼ ਚੈੱਕ ਕਰੋ। ਬਾਕੀ ਆਪਣਾ ਤੋਤਾ ਫੋਰਮੈਨ ਲੱਗਿਆ ਹੋਇਆ ਚਲਾਉਣ।
ਖਿਚਾਈ ਦੇਖੋ ਬਾਈ, ਖਿਚਾਈ।
ਹਾਂ, ਦੇਖੋ, ਖਿਚਾਈ ਦੇਖ ਲੈ ਬਾਈ। ਇੱਧਰ ਤਾਂ ਖਿਚਾਈ ਦਿਖਾ ਦੇ, ਤੋਰਾ ਦਿਖਾ ਮਾੜਾ ਜਿਹਾ। ਤੋਰਾ ਦੇਖ ਲੈ ਬਾਈ, ਜੋਰਾ ਫੋਰਮੈਨ ਬੈਠਾ ਸਾਈਡ ਤੇ, ਠੰਡਾ ਪਿਲਾਇਆ ਉਹਨੂੰ, ਦਮ ਦਵਾਇਆ ਜੋਰੇ ਨੂੰ।
ਹਾਂ ਜੀ ਹਾਂ। ਹੈਂ? ਇਹ ਦੋਹੇ ਭਰਾ ਨੇ।
ਅੱਛਾ।
ਹਾਂ, ਤੋਤਾ ਵੱਡਾ ਏ, ਜੋਰਾ ਛੋਟਾ ਏ।
ਸਕੇ ਭਰਾ।
ਪਰ ਤਿੱਖਾ ਵੱਧ ਤੋਤਾ ਤਿੱਖਾ ਏ, ਜੋਰਾ।
ਅੱਛਾ।
ਉਹ ਤੋਤੇ ਨਾਲੋਂ ਵੱਧ
ਜੋਰਾ ਤਿੱਖਾ ਏ ਬਾਈ। ਹਾਂ। ਜੋਰਾ ਮੰਨਣਾ, ਉਹ ਨਵੀਂ ਉਮਰ ਆ।
ਨਵੀਂ ਉਮਰ ਆ।
ਹੁਣ ਆ ਵੀ।
ਪਹਿਲਾਂ ਇਹ ਮਸ਼ੀਨ ਜੋਰੇ ਕੋਲੇ ਹੁੰਦੀ ਸੀ।
ਅੱਛਾ।
ਜਦ ਹੁਣ ਏਸੀ ਵਾਲੀ ਆਈ ਆ, ਫੇਰ ਛੱਡੀ ਆ ਇਹਨੇ।
ਅੱਛਾ।
ਹਾਲੇ ਵੀ ਇਹਦਾ ਪੂਰਾ ਮਨ ਆ, ਮਤਲਬ ਮਸ਼ੀਨ ਤੇ।
ਫਿਰ ਤੋਤੇ ਨੇ ਨਹੀਂ ਕਿਹਾ ਵੀ ਮੈਨੂੰ ਏਸੀ ਕੈਬਨ ਮੈਨੂੰ ਵੀ ਲਵਾ ਕੇ ਦੇ?
<laughs> ਬਿਲਕੁਲ, ਬਿਲਕੁਲ। ਇਹ ਚਾਅ ਨਾਲ ਦੋਹੇ ਭਰਾ ਲਾ ਲੈਂਦੇ ਨੇ।
ਅੱਛਾ।
ਹਾਂ।
ਨਹੀਂ, ਠੀਕ ਆ, ਠੀਕ ਆ।
ਹਾਂਜੀ, ਹਾਂ।
ਨਹੀਂ, ਕਟਰ ਬਾਈ ਵਧੀਆ ਚੱਲਦਾ।
ਕਟਰ ਵਧੀਆ ਚੱਲਦਾ।
ਤਿੰਨ ਸੀਜ਼ਨ ਲੱਗੇ ਹੋਏ ਨਾ।
ਹਾਂਜੀ,
ਕਟਰ ਦਾ ਮੈਂ ਕਹਿੰਦਾ ਵੀ ਸੁੱਤਾ ਪਿਆ ਕਟਰ ਚੱਲਦਾ ਜਮੀ।
ਹਾਂਜੀ, ਹਾਂਜੀ, ਹਾਂ।
ਗਿੱਲ ਬਾਈ।
ਹਾਂਜੀ ਬਾਈ।
ਝੋਨਾ ਵੀ ਵੈਸੇ ਹੁਣ ਸਟਾਰਟ ਹੀ ਆ ਨਾ, ਦੋ ਚਾਰ ਹੈਂ?
ਸਟਾਰਟ ਆ ਬਾਈ, ਸਟਾਰਟ ਹੈ। ਕੱਲ੍ਹ ਜੇ ਮਸ਼ੀਨ ਤਿਆਰ ਹੋ ਗਈ ਤਾਂ ਕੱਲ੍ਹ ਚਲਾਵਾਂਗੇ।
ਅੱਛਾ।
ਕੱਲ੍ਹ ਚਲਾਵਾਂਗੇ।
ਝੋਨੇ ਤੇ?
ਝੋਨੇ ਤੇ।
ਕਿੱਥੇ, ਆਪਣੇ ਪਿੰਡੇ?
ਕੱਲ੍ਹ ਨੂੰ ਆਪਾਂ ਭੰਬਰੀ ਚਲਾਉਣੀ ਆ।
ਅੱਛਾ, ਆਲੂ ਵਾਲਾ।
ਆਲੂ ਵਾਲਾ, 1509।
ਅੱਛਾ, 1509 ਬਾਸਮਤੀ।
ਹਾਂ, ਹਾਂ।
ਠੀਕ ਆ, ਉਹੀ ਪਹਿਲਾਂ ਆਉਣਾ ਹੈ ਨਾ।
ਕੱਲ੍ਹ ਨੂੰ ਪਾ ਦੇਂਗੇ ਫਿਰ ਵੀਡੀਓ ਦੁਬਾਰਾ। ਹਾਂ, ਮੈਨੂੰ ਲੱਗਦਾ ਮਸ਼ੀਨ ਨਹੀਂ ਕੱਲ੍ਹ ਨੂੰ ਤਿਆਰ ਹੋਣੀ, ਪਰਸੋਂ ਨੂੰ ਤਿਆਰ ਹੋਊ।
ਮੈਂ ਕਿਹਾ ਮੈਨੂੰ ਆ ਤੂੰ ਮਖੌਲ, ਮੈਨੂੰ ਲੱਗਦਾ ਮੈਂ ਕਿਤੇ ਮਖੌਲ ਕਰਦਾ ਮੱਕੀ ਵੱਢਣ ਚ।
ਨਹੀਂ, ਨਹੀਂ ਬਾਈ।
ਚੱਲ ਚੱਲੀਏ। ਮੈਂ ਕਿਹਾ ਦਿਖਾ ਕੇ ਤਾਂ ਆਈਏ।
ਹਾਲੇ ਤਾਂ ਮੱਕੀ ਹੋਰ ਖੜੀ ਆ। ਜੋਰੇ ਹੋਣੀ ਦੇਖ ਕੇ ਆਏ ਨੇ। ਜੋਰੇ, ਉਹ ਕਿੰਨੇ ਕੁ ਦਿਨ ਲਊ? ਦੋ ਕੁ ਦਿਨ, ਦੋ ਕੁ ਦਿਨ ਲਊ।
ਦੋ ਹੋਰ ਮੱਕੀ?
ਹਾਂ, ਜਿਹੜੀ ਹੋਰ ਮੱਕੀ ਆ।
ਆਹੋ, ਹਲੇ ਹੈਗੇ ਆ, ਝੋਨੇ ਤੇ ਇੱਕ ਮਸ਼ੀਨ ਚੱਲੀ ਜਾਣੀ।
ਹਾਂ ਜੀ, ਹਾਂ।
ਹਨਾ? ਆਹ ਵੀ 1509 ਹੀ ਆ ਨਾ ਕਿ 26 ਆ?
ਇਹ ਬਾਈ ਕੋਈ ਹਾਈਬ੍ਰਿਡ ਆ ਵੀ, 26 ਨਹੀਂ ਹੈਗੀ।
7301 ਤਾਂ ਨਹੀਂ?
ਹਾਂ ਬਾਈ, ਵੀ ਤਿਆਰ ਆ।
ਬਾ ਹੋ ਗਿਆ ਪੀਲਾ ਜਿਹਾ।
ਹੋ ਗਿਆ ਪੀਲਾ ਜਿਹਾ।
ਲਾ ਦੇ ਤਾਂ ਦਾਣਾ ਬਣਿਆ ਹੋਇਆ ਪੂਰਾ, ਲਾ ਦੇਖ ਇੱਧਰ। ਪਰ ਐਤਕੀਂ ਇੱਕ ਗੱਲ ਹੋਰ ਆ ਬਾਈ। ਕਹਿੰਦੇ ਸੈਲਰ ਵਾਲਿਆਂ ਨੂੰ ਘਾਟਾ ਬਹੁਤ ਪਿਆ।
ਘਾਟਾ ਬਹੁਤ ਪਿਆ।
ਹਾਂ। ਵੀ ਜੀਰੀ ਐਤਕੀਂ ਜਮੀ ਸੁੱਕੀ ਮੰਗਣੀ ਉਹਨਾਂ ਨੇ।
ਜਮਾਂ ਸੁੱਕੀ।
ਹਾਂ।
ਬਿਲਕੁਲ।
ਬਾਸਮਤੀ ਦਾ ਰੇਟ ਵੀ 1509 ਦਾ 2700-2800 ਰੁਪਏ ਲੱਗਿਆ ਐਤਕੀਂ। ਆਪਣੇ ਕਰਨਾਲ ਚ ਮੰਡੀ 'ਚ ਅੱਜ 2800 ਰੁਪਏ ਰੇਟ ਲੱਗਿਆ।
ਅੱਜ?
ਹਾਂ।
ਠੀਕ ਆ। ਬਾਕੀ ਬਾਈ ਨਿੰਦਰ, ਤੂੰ ਤਾਂ ਹੁਣ ਤੈਨੂੰ ਵੀ ਸਾਡੇ ਮਗਰ ਲੰਬਾ ਸਮਾਂ ਹੋ ਗਿਆ ਚਲਾਉਂਦੇ ਨੂੰ ਮੱਕੀ ਤੇ। ਹਰੇਕ ਚੀਜ਼ ਦਾ ਹੁਣ ਕਹਿ ਦਈਏ ਵੀ ਆਪਾਂ ਦੇਖ ਕੇ ਪਤਾ ਲੱਗ ਜਾਂਦਾ ਵੀ ਕਿਵੇਂ ਆ ਸੰਦ, ਕਿਵੇਂ ਨਹੀਂ।
ਆਹੋ।
ਹਾਂ, ਬਈ ਤੇਰੇ ਹਿਸਾਬ ਨਾਲ ਕਟਰ ਦੀ ਚਲਾਈ ਚਲੂਈ ਬਣਤਰ ਕੀ ਕਹਿੰਦੀ ਆ?
ਬਾਈ, ਮੈਂ ਤਾਂ ਇੱਕ ਗੱਲ ਮੰਨਦਾ, ਗੁਰਦੀਪ, ਨਿਊ ਗੁਰਦੀਪ ਵਾਲਾ ਆਪਣਾ ਸੋਨੀ ਆ।
ਹਾਂ ਜੀ।
ਉਹਨੇ SMS ਦੀ ਕਾਢ ਉਹਨੇ ਕੱਢੀ।
ਹਾਂ ਜੀ।
ਠੀਕ, ਉਹ ਜਿਹੜੀ ਚੀਜ਼ ਨੂੰ ਹੱਥ ਪਾਉਂਦਾ, ਹਾਂ, ਪੱਕੇ ਪੈਰੀਂ ਹੱਥ ਪਾਉਂਦਾ।
ਪੱਕੇ ਪੈਰੀਂ ਹੱਥ ਪਾਉਂਦਾ।
ਠੀਕ ਆ, ਉਹ ਚੱਲਵਾਂ ਕੰਮ ਨਹੀਂ ਕਰਕੇ ਦਿੰਦਾ, ਅਗਲੇ ਨੂੰ ਜਵਾਬ ਦਿੰਦਾ ਵੀ ਹਜੇ ਨਹੀਂ ਚੀਜ਼ ਮਿਲਣੀ, ਹਲੇ 2 ਸਾਲ ਨੂੰ, ਸਾਲ ਨੂੰ ਦਊਂਗਾ।
ਆਪਣੇ ਕੋਲ ਦੋ ਕਟਰ ਨੇ ਬਾਈ ਸੋਨੀ ਵਾਲੇ। ਹਾਂ।
ਪਰ ਉਹ ਪੱਕੇ ਹੱਥ ਲਾ ਕੇ ਦਿੰਦਾ ਚੀਜ਼ ਨੂੰ।
ਬਿਲਕੁਲ, ਇਹ ਤਾਂ ਗੱਲ ਸਹੀ ਗੱਲ ਆ ਬਾਈ, ਸਹੀ ਗੱਲ।
SMS ਦੀ ਕਾਢ ਉਹਨੇ ਉਹ ਕੱਢੀ ਤੀ। ਯਾਰ, ਉਹਨੇ ਹੀ ਲਾਇਆ ਤਾ SMS।
ਬਿਲਕੁਲ, ਬਿਲਕੁਲ। ਸਹੀ ਗੱਲ ਆ।
ਮੈਂ ਕਣਕ ਵਾਲੀ ਮੱਕੀ ਦੀ ਇਹ ਬਹੁਤ ਲੇਟ ਬਿਜਾਈ ਹੋਣੀ।
ਬਹੁਤ ਲੇਟ ਬਿਜਾਈ ਆ ਬਾਈ ਇਹਦੀ। ਹਲੇ ਮੱਕੀਆਂ ਜਿਹੜੀਆਂ ਖੜੀਆਂ ਨੇ, ਉਹ ਵੀ ਲੇਟ ਬਿਜਾਈ ਵਾਲੀਆਂ।
ਹੁਣ ਤਾਂ ਸਿੱਧਾ ਆਲੂ ਲੱਗੂਗਾ ਉਰੇ।
ਅਸਲ ਬਾਈ ਮੈਂ ਤੁਹਾਨੂੰ ਹੋਰ ਦੱਸਦਾ, ਇਹ ਮੱਕੀਆਂ ਪੱਕਣ ਦਾ ਕਾਰਨ ਕੀ ਆ? ਲੋਕ ਅਚਾਰ ਵਾਸਤੇ ਬੀਜ ਲਾਉਂਦੇ ਆ। ਉਹ ਦਿਨਾਂ 'ਚ ਜਦ ਵਢਾਈ ਅਚਾਰ ਦੀ ਹੋਣੀ ਆ, ਮੀਂਹ ਬਹੁਤ ਪੈਣ ਲੱਗ ਜਾਂਦੇ ਨੇ।
ਮਸ਼ੀਨਾਂ ਅਚਾਰ ਪਾਉਂਦੀਆਂ ਨਹੀਂ।
ਮਸ਼ੀਨਾਂ ਅਚਾਰ ਨਹੀਂ ਪਾਉਂਦੀਆਂ, ਜਿਹੜੀ ਮੇਨ ਪ੍ਰੋਬਲਮ ਆ। ਥੋੜ੍ਹੀ ਮੱਕੀ ਵਾਸਤੇ ਐਡਾ ਜਲਸਾ ਵੀ ਅਗਲਾ ਖਿੱਚਦਾ ਨਹੀਂ ਹੈਗਾ।
ਮਸ਼ੀਨ ਫੇਰ ਅਚਾਰ ਵਾਲੀ ਮਸ਼ੀਨ ਦਾ ਅਚਾਰ ਵੱਢ ਦੂ, ਟੋਕਾ ਕਰ
4 ਕਿੱਲੇ ਨੇ ਜਿਨ੍ਹਾਂ 'ਚ ਇਹ ਚੱਲਦੀ ਆ। ਹਾਂ। ਹੁਣ 4 ਕਿੱਲਿਆਂ ਨੂੰ ਕਈ ਵਾਰੀ ਦੂਰੋਂ ਨੇ ਮਸ਼ੀਨ ਆਉਣੀ ਆ, ਆਉਂਦੀ ਨਹੀਂ ਹੈਗੀ।
ਸਹੀ ਗੱਲ ਆ।
ਇਹ ਵੀ ਆਪਾਂ ਨੇ ਮਸ਼ੀਨ ਧੋ ਕੇ ਦੁਬਾਰਾ ਰੈਡੀ ਕੀਤੀ ਸੀਗੀ ਮੱਕੀ ਤੇ।
ਅੱਛਾ।
ਹਾਂ, ਇੱਕ ਵਾਰੀ ਆਪਾਂ ਨੇ ਧੋ ਕੇ ਸਮਾਰ ਕੇ ਦੁਬਾਰਾ ਗਰੀਸ ਪਾਣੀ ਕਰਕੇ ਨਾ।
ਝੋਨੇ ਵਾਲੀ ਤਿਆਰੀ ਕਰ ਲਈ ਤੀ।
ਹਾਂ, ਦੁਬਾਰਾ ਆਪਾਂ ਨੇ ਫੇਰ ਮੱਕੀ ਤੇ ਲਾਈ।
ਫੇਰ ਦੁਬਾਰੇ ਫੇਰ ਕਦਮ ਚੱਕਿਆ ਮੱਕੀ ਵਾਲਾ।
ਏਸੀ ਵਾਲੀ ਮਸ਼ੀਨ ਲੈਣ ਦਾ ਕਾਰਨ ਵੀ ਇਹੀ ਸੀਗਾ।
ਅੱਛਾ।
ਬਈ ਜਿਹੜੀ ਲੇਟ ਤੱਕ ਮੱਕੀ ਚੱਲਦੀ ਆ, ਵੀ ਮੇਰੇ ਵਰਗਾ ਆਪ ਵੀ ਵੱਢ ਲਾਂਦਾ ਹੈ।
ਹਾਂ, ਹਾਂ।
ਪਰ ਉਹ 'ਚ ਸਾਨੂੰ ਪ੍ਰੋਬਲਮ ਆ ਗਈ। ਪ੍ਰੋਬਲਮ ਇਹ ਆ ਗਈ ਵੀ ਬਰਸਾਤ ਦੇ ਦਿਨਾਂ 'ਚ ਨਾ ਦਰਖਤ ਬਹੁਤ ਹੋ ਜਾਂਦਾ ਪੱਤਾ। ਆਹ ਦੇਖੋ, ਹੁਣ ਇੱਥੇ ਨੂੰ ਏਸੀ ਵਾਲੀ ਲੰਘਦੀ ਨਹੀਂ। ਇੱਥੇ ਨੂੰ ਏਸੀ ਵਾਲੀ ਨੀ ਲੰਘਦੀ।
ਹੁਣ ਇੱਥੇ ਲੰਘੂਗੀ, ਆਹ ਦੇਖ ਕਿਵੇਂ ਦਰਖਤ ਚੱਲਿਆ ਪਿਆ, ਵੱਜ ਵੱਜ ਕੇ ਚੀਜ਼ਾਂ।
ਕਣਕ ਝੋਨੇ 'ਚ ਤਾਂ ਬਾਈ ਚੱਲੀ ਜਾਂਦਾ, ਜੇਕਰ ਖੇਤ ਵਿਹਲੇ ਨੇ ਆਪਾਂ ਉਰੇ ਪਰੇ ਜੀ ਕਰਕੇ ਕੱਢ ਲੈਂਦੇ ਆ। ਹੁਣ ਰਸਤਿਆਂ ਦੇ ਵਿੱਚ ਹੀ ਪ੍ਰੋਬਲਮ ਆ ਏਸੀ ਵਾਲੀ ਦੀ।
ਸਭ ਤੋਂ ਬੜੀ ਇੱਕ ਪ੍ਰੋਬਲਮ ਆ ਤਾਂ ਹੈਗੀ ਹੈਗੀ ਆ ਨਾ, ਹੁਣ ਦਰਖਤ ਹਰੇਕ ਜਗ੍ਹਾ ਹੀ ਆ।
ਦਰਖਤ ਹਰੇਕ ਜਗ੍ਹਾ।
ਦਰਖਤ ਹੁਣ ਤੁਹਾਡੇ ਸਾਹਮਣੇ ਹਰੇਕ ਬੰਦਾ ਨਾ ਵੀਡੀਓ ਜੋ ਯੂਟਿਊਬਰ ਆ, ਚਾਹੇ ਕੋਈ ਗਵਰਨਮੈਂਟ ਅਫਸਰ ਆ, ਕੋਈ ਵੀ ਆ, ਉਹਦੀ ਮੰਗ ਇਹੀ ਆ ਵੀ ਵੱਧ ਤੋਂ ਵੱਧ ਦਰਖਤ ਲਾਓ, ਰੁੱਖ ਲਾਓ। ਹੈਂ, ਰੁੱਖ ਲਾਉਣੇ ਕਿੱਥੇ? ਸੜਕਾਂ ਤੇ।
ਸੜਕਾਂ ਤੇ।
ਔਖਾ ਕਿਹਨੂੰ ਆ? ਸਾਡੇ ਵਰਗਿਆਂ ਨੂੰ। ਹੈਂ, ਹੁਣ ਇੱਥੇ ਦੱਸ ਮਸ਼ੀਨ ਕਿਵੇਂ ਕੱਢੂ ਅਗਲਾ?
ਬਹੁਤ ਔਖੀ ਹੈ ਜੀ।
40 ਲੱਖ ਲਾ ਕੇ ਇਹੋ ਜਿਹੇ ਨੂੰ ਕਿਤੇ ਨਿਕਲਦੀ ਹੈ, ਦਿਲ ਕਰਦਾ ਕਿਤੇ ਕੱਢਣ ਨੂੰ?
ਦਿਲ ਸਾਲਾ ਘਬਰਾਉਂਦਾ ਹੈ। ਹਾਂ।
ਤਾਂ ਕਰਕੇ ਫੇਰ ਦੁਬਾਰਾ ਵਿਸ਼ਾਲ ਏ ਚਲਾਉਣੀ ਪਈ।
ਨਹੀਂ ਠੀਕ ਆ, ਚੱਲ ਇਹ ਵਧੀਆ ਹੈ।
ਹਾਂਜੀ ਬਾਈ।
ਉਹ ਤਾਂ ਬਸ ਐਂ ਸ਼ੌਂਕ ਦੇ ਤੌਰ ਤੇ ਆ।
ਸ਼ੌਂਕੀਆ ਤੌਰ ਤੇ, ਅਸਲ ਜਿਹਨੇ ਕੰਮ ਕਰਨਾ, ਕੰਮ ਨੂੰ ਤਾਂ ਸਿੰਪਲ ਮਸ਼ੀਨਾਂ ਹੀ ਨੇ।
ਸ਼ੌਂਕ ਦੇ ਦੰਦ ਪਾਉਣੇ ਆ ਕਹਿੰਦਾ।
ਉਹ ਤਾਂ ਇੱਕ ਏਸੀ ਵਾਲੀ ਤਾਂ ਸ਼ੌਂਕ ਸ਼ੌਂਕ ਵਾਲੀ ਸਿਸਟਮ ਆ।
ਗਿੱਲ, ਇੱਕ ਹੋਰ ਸਿਸਟਮ ਆ ਬਾਈ, ਜਿਵੇਂ ਹੁਣ ਏਸੀ ਵਾਲੀ ਆ, ਮੰਨ ਲਾ ਆਪਾਂ ਅੱਜ ਲੈ ਆਂਦੀ, ਕੱਲ੍ਹ ਨੂੰ ਉਹਦੀ ਰੀਸੇਲ ਕਰਨੀ ਆ, ਰੀਸੇਲ ਹੈਂ?
ਰੀਸੇਲ ਵੈਲਿਊ ਘਟੂਗੀ ਬਾਈ। ਘਟੂਗੀ।
ਹੁਣ ਜਿਹਨੇ ਮੈਂ ਕਿਸੇ ਵੀਰ ਨੇ ਪੁਰਾਣੀ ਲੈਣੀ ਆ, ਹਾਂਜੀ, 20 ਵਾਰ ਅਗਲਾ ਇੰਨੇ ਪੈਸੇ ਲਾਉਣੇ ਆ ਨਾ, ਬਹੁਤ ਪੁੱਛ ਗਿੱਛ ਕੇ ਪੈਸੇ ਲਾਉਂਦਾ ਮਾਰਕੀਟ।
ਪੈਸਾ ਬਹੁਤ, ਹਾਂ। ਪੈਸਾ ਜ਼ਿਆਦਾ ਹੈ।
ਹੁਣ ਮੰਨ ਲਾ ਤਾਂ ਇੱਕ ਸੀਜ਼ਨ ਲਾ ਲਿਆ।
ਹਾਂਜੀ।
ਇੱਕ ਸੀਜ਼ਨ ਨੇ ਵੀ ਤੇਰਾ 10, 15, 10-12 ਲੱਖ ਰੁਪਇਆ ਤੋੜ ਦੇਣਾ।
ਤੋੜਨੀ ਤੋੜਨੀ ਆ।
ਟੁੱਟ ਜੂਗਾ ਨਹੀਂ?
2 ਲੱਖ ਦਾ ਕਟਰ ਏ ਘਟ ਜਾਂਦਾ ਸੀਜ਼ਨ ਤੋਂ, 2 ਲੱਖ ਦਾ ਮੱਕੀ ਵਾਲਾ ਕਟਰ ਏ ਘਟ ਜਾਂਦਾ।
ਫੇਰ?
ਹਾਂ।
2 ਲੱਖ ਰੁਪਏ ਦਾ ਕਟਰ ਘਟ ਗਿਆ। ਹਾਂ। ਹੁਣ ਉਧਰ
3, 3.5 ਲੱਖ ਰੁਪਇਆ ਮਸ਼ੀਨ ਵੀ ਘਟੂ, ਕੋਈ 5-6 ਲੱਖ ਰੁਪਇਆ ਟੁੱਟ ਜਾਣਾ।
ਬਾਕੀ ਅੱਜ ਐਮਪੀ 'ਚ ਰਿਪੋਰਟ ਆਈ ਆ।
ਹਾਂਜੀ।
ਤੁਰਨਾ ਤਾਂ ਅੱਜ ਮਸ਼ੀਨ ਲੈ ਕੇ। ਕਹਿੰਦਾ ਵੀ ਬਾਈ 38 ਘੰਟੇ ਲਗਾਤਾਰ।
ਮੀਂਹ ਨੇ ਜਲ ਥਲ ਕੀਤਾ ਪਿਆ।
ਜਿੱਥੇ ਨੂੰ ਕਹਿੰਦਾ ਪਾਣੀ ਨਹੀਂ ਵੀ ਨਿਕਲਿਆ ਨਾ ਕਦੇ, ਜਿਹੜੀ ਨਦੀ 'ਚ ਪਾਣੀ ਕਦੇ ਦੇਖਿਆ ਨਹੀਂ ਬੰਦਾ ਕਹਿੰਦਾ, ਉਹਦੇ ਉੱਪਰ ਨੂੰ ਪਾਣੀ ਚੱਲਦਾ ਕਹਿੰਦਾ।
ਹਾਂਜੀ। ਬੱਲੇ, ਬੱਲੇ, ਬੱਲੇ।
ਇੰਨਾ ਪਾਣੀ ਆ।
ਬਾਰਿਸ਼ ਬਾਈ ਇਹ ਜਿਹੜੀ ਹੋ ਰਹੀ ਹੈ, ਬੇਟਾਈਮੀ ਹੋ ਗਈ।
ਹੁਣ ਆਹ ਦੇਖ ਲੈ, ਆਪਣੇ ਫੇਰ ਹੋ ਗਿਆ ਬੱਦਲ।
ਹਾਂ, ਮੱਕੀ ਨੂੰ ਕਈ ਦਿਨ ਤੇ ਫਿਰਦੇ ਆਪਾਂ ਵੱਢਣ ਨੂੰ।
ਹਾਂ।
ਇੱਕ ਦਿਨ ਤਾਂ ਰਸਤੇ 'ਚ ਮਸ਼ੀਨ ਮੁੜ ਕੇ ਗਈ।
ਅੱਛਾ।
ਰਸਤੇ 'ਚ ਮੈਂ ਨਾਲੇ ਸੀਗਾ।
ਹਾਂ।
ਮੀਂਹ ਆ ਪੈਣ ਲੱਗ ਗਿਆ, ਕਣੀਆਂ ਜਿਹੀਆਂ, ਫੇਰ ਮੁੜ ਗਈ।
ਅੱਛਾ।
ਹਾਂ, ਅੱਜ ਜਦੋਂ ਫੇਰ ਇੱਥੇ ਨੂੰ ਤਿਆਰੀ ਜਿਹੀ ਕੀਤੀ, ਜਦ ਨੂੰ ਫੇਰ ਮੀਂਹ ਵਾਲਾ ਮੌਸਮ ਬਣ ਗਿਆ।
<laughs> ਸਹੀ।
ਵਿਚਾਰੇ ਬਾਈ ਹੋਣੀ ਵੀ ਕਰਨ ਲੱਗੇ ਆ, ਬਾਬਾ ਘੰਟਾ ਕੁ ਦੇ ਦੇ ਵੀ ਕੇਰਾਂ ਵੱਢੀ ਜਾ।
ਜੋਰੇ, ਮਸੀਂ ਕਿਹੜਾ ਛੱਡਣਾ ਮੱਕੀ ਦੇ।
ਜੋਰਾ ਨਜ਼ਾਰੇ ਲੈਂਦਾ ਏ।
ਨਹੀਂ, ਨਹੀਂ, ਵਧੀਆ ਇਹਦਾ। ਇਹ ਏਸੀ ਵਾਲੀ ਚਲਾਉਂਦਾ ਨਾ, ਦੇਖ ਮੁੰਡਾ ਲਾਲ ਹੋ ਗਿਆ।
ਸੁਨੱਖਾ ਦੇਖ ਲੈ ਕਿੰਨਾ ਹੋਇਆ ਪਿਆ।
ਸੁਨੱਖਾ ਹੋ ਗਿਆ ਹੁਣ। ਕੰਨਾਂ 'ਚ ਨੱਤੀਆਂ ਨਵੀਆਂ ਪਵਾ ਦੇ ਹੁਣ ਇਹਦੇ।
ਨੱਤੀਆਂ ਹੁਣ ਸੋਨੇ ਦੀਆਂ ਪੈਣਗੀਆਂ।
ਸੋਨੇ ਦੀਆਂ ਪਾ।
ਹੁਣ ਅਸੀਂ ਫੋਨ ਲਿਆ ਕੱਲ੍ਹ ਪਰਸੋਂ ਨਵਾਂ। ਹਾਂ, ਵਧਾਈਆਂ ਹੋ ਗਈਆਂ ਜੋਰੇ।
ਜੋਰੇ, ਹੁਣ ਇਹਦੇ ਪਾਰਟੀ ਕਿਆ ਕਰਨੀ ਆ ਫੋਨ ਦੀ?
ਅੱਜੇ ਅੱਜੇ ਕਰ ਲੈਣੀ ਆ।
ਅੱਜੇ ਕਰ
ਮਸ਼ੀਨ ਲੈਣ ਜਾਣਾ, ਅੱਜੇ ਪਾਰਟੀ ਹੋ ਜਾਣੀ ਆ। ਸਾਰੇ ਵੀਰ ਜੋਰੇ ਨੂੰ ਵਧਾਈਆਂ ਦਿਓ ਜੀ, ਨਵੇਂ ਫੋਨ ਦੀਆਂ, ਨਵੀਂ ਮਸ਼ੀਨ ਦੀਆਂ।
ਇਹਨੂੰ ਕਈ ਖੇਤ ਵਾਲੇ ਦੇਖ ਕੇ ਵੀ ਡਰ ਵੀ ਜਾਂਦੇ, ਗਿੱਲ ਨੂੰ ਫੋਨ ਵੀ ਲਾਉਂਦੇ, ਬਾਈ ਨਿਆਣੇ ਜੇ ਕਿਤੇ ਭੇਜ।
ਬਾਈ, ਪਿਛਲੇ ਸਾਲ ਦੀ ਗੱਲ ਆ, ਇਹ ਚਲੇ ਗਏ ਭਾਈ ਵੱਢਣ। ਹੁਣ ਤਾਂ ਮੂੰਹ ਤੇ ਦਾੜ੍ਹੀ ਆ ਗਈ, ਦਾੜ੍ਹੀ ਹੋਣਾ। ਉਹ ਮੈਨੂੰ ਕਹਿੰਦਾ, ਬਾਈ ਬੰਦੇ ਭੇਜ ਦੋ।
ਹਾਂ।
ਮਸ਼ੀਨ ਤਾਂ ਪਹੁੰਚ ਗਈ। ਮੈਂ ਕਿਹਾ ਯਾਰ, ਮੈਨੂੰ ਇਹ ਸੀਗਾ ਇੱਕ ਦੇ ਛੱਲੀਆਂ ਚੁੱਕਣ ਵਾਲੇ ਬੰਦੇ ਕਹਿੰਦਾ।
ਹਾਂ।
ਮੈਂ ਕਿਹਾ ਯਾਰ, ਉਹ ਸਾਡੇ ਨਹੀਂ ਹੁੰਦੇ, ਤੁਹਾਡੇ ਹੁੰਦੇ। ਉਹ ਵੀਰੇ, ਸਾਡੇ ਤਾਂ ਟਰੈਕਟਰ ਚਲਾਉਣ ਵਾਲੇ ਨੇ, ਮਸ਼ੀਨ ਨਹੀਂ ਆਉਂਦੀ ਕਿਸੇ ਨੂੰ। ਉਹ ਮੈਂ ਕਿਹਾ ਚਲਾਉਣਗੇ, ਜਵਾਕਾਂ ਨੇ ਵੀਰੇ ਸਾਰੀ ਉਹ ਖਰਾਬ ਕਰ ਦੇਣੀ ਆ ਕਹਿੰਦਾ। ਪਹਿਲਾਂ ਵਿਸ਼ਵਾਸ ਨਾ ਕਰਿਓ। ਇੱਕ ਨਹੀਂ ਹੋਈ ਆ। ਬਾਅਦ ਚ ਇਹਦਾ ਮਾਂਜਾ ਟਿਕ ਗਿਆ ਕੀਲਾ ਕੁ ਵਢਾ ਕੇ।
ਹਾਂ।
ਫੇਰ ਕਹਿੰਦਾ ਵੀ ਇਹੀ ਭੇਜੇ ਕਰਨੇ ਆ, ਬੰਦੇ ਹੋਰ ਨਾ ਭੇਜੀਂ ਕੋਈ।
ਅੱਛਾ।
ਹਾਂ, ਫੇਰ ਮੈਂ ਮਸ਼ੀਨ ਇੱਕ ਦਿਨ ਵਟਾ ਕੇ ਭੇਜਤੀ, ਪਸੰਦ ਹੀ ਨਹੀਂ ਆਈ ਉਹਦੇ।
ਇਹ ਚੀਜ਼ ਨਾ ਬਾਈ ਦੇਖਿਆ ਕਰੋ ਹਨਾ ਵੀ। ਹੁਣ ਗਿੱਲ ਤੇਰੇ ਕੋਲ ਕਈ ਸਾਲ ਹੋ ਗਏ ਇਹਨੂੰ ਹਨਾ?
ਹਾਂਜੀ, ਹਾਂਜੀ।
4-5 ਸਾਲ ਹੋ ਗਏ।
ਇਹਦੀ ਖਵਾਹਿਸ਼ ਸੀ ਬਾਈ, ਏਸੀ ਵਾਲੀ ਮਸ਼ੀਨ ਦੀ।
ਇਹਦੇ ਕਰਕੇ ਲਈ ਆ।
ਹਾਂ।
ਠੀਕ ਆ, ਨਹੀਂ ਵਧੀਆ
ਉਹ ਇਹਦੀ ਖਵਾਹਿਸ਼ ਸੀ ਬਾਈ।
ਚਲੋ ਠੀਕ ਆ ਫਿਰ ਗਿੱਲ ਬਾਈ।
ਹਾਂਜੀ, ਠੀਕ ਆ ਵੀਰੇ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ
ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਕੱਲ੍ਹ ਨੂੰ ਝੋਨੇ ਤੇ ਜੇ ਚਲਾਈ, ਮੀਂਹ ਨਾ ਹਾਂ, ਕੱਲ੍ਹ ਨੂੰ ਤੁਹਾਨੂੰ ਝੋਨਾ ਦਿਖਾਵਾਂਗੇ 1509 ਫਿਰ।
ਪਾਵਾਂਗੇ ਵੀਡੀਓ ਬਾਈ। ਕੱਲ੍ਹ ਨੂੰ 13 ਤਰੀਕ ਆ, ਕੱਲ੍ਹ ਨੂੰ ਚਲਾਏਂਗੇ ਜਾਂ 14 ਨੂੰ।
ਹਾਂ, 13, ਕੱਲ੍ਹ ਨੂੰ 13, ਹਾਂ।
ਹਾਂਜੀ, ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।